ਮੇਰੇ ਤੋਂ ਪਹਿਲਾਂ ਕਲਯੁਗ ਮੈਂ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਇਹ ਆਪਾਂ ਸਾਰੇ ਹੀ ਕਹਿੰਦੇ ਆ, ਸਾਰੇ ਰਾਗੀ ਕਹਿੰਦੇ ਆ, ਸਾਰੇ kathavachak ਕਹਿੰਦੇ ਆ, ਕਲਯੁਗ ਮੈਂ kirtan ਪ੍ਰਧਾਨਾ, ਕਲਯੁਗ ਮੈਂ kirtan ਪ੍ਰਧਾਨਾ, ਕਲਯੁਗ ਮੈਂ kirtan ਪ੍ਰਧਾਨਾ। ਪਰ ਕਿਉਂ? ਕੁਐਸਚਨ ਹੈ, ਕਲਯੁਗ ਵਿੱਚ kirtan ਕਿਉਂ ਮਹਾਨ ਹੈ? ਕੰਪਿਊਟਰ ਦਾ ਜ਼ਮਾਨਾ ਹੈ, ਪੜ੍ਹੇ ਲਿਖਿਆਂ ਦਾ ਯੁੱਗ ਆ। ਰਾਗੀ ਸਿੰਘ ਨੇ kirtan ਕੀਤਾ, ਉਹਨੇ ਖੁਦ ਪੜ੍ਹਿਆ ਕਲਯੁਗ ਮੈਂ kirtan ਪ੍ਰਧਾਨਾ। kathavachak ਨੇ katha ਕੀਤੀ, ਉਹਨੇ ਆਖਿਆ ਕਲਯੁਗ ਮੈਂ kirtan ਪ੍ਰਧਾਨਾ। ਪ੍ਰਸ਼ਨ ਕਰਨ ਵਾਲਾ ਪ੍ਰਸ਼ਨ ਕਰ ਸਕਦਾ ਹੈ, ਉਹਦੇ ਕੋਲ ਫੁੱਲ ਪਾਵਰ ਆ ਕਿ ਕਲਯੁਗ ਮੈਂ kirtan ਪ੍ਰਧਾਨਾ ਕਿਉਂ ਆ? ਕੋਈ ਰੀਜ਼ਨ ਚਾਹੀਦਾ, ਕੋਈ ਕਾਰਨ ਚਾਹੀਦਾ। ਆਨਸਰ ਅਗਲੀ ਤੁਕ ਚ ਆ। ਪਹਿਲਾ ਕੁਐਸਚਨ ਆ, ਆਨਸਰ ਅਗਲਾ ਹੈ। ਕਲਯੁਗ ਮੈਂ kirtan ਪ੍ਰਧਾਨਾ ਕਿਉਂ? ਗੁਰਮੁਖ ਜਪੀਐ ਲਾਈ ਧਿਆਨਾ। ਗੱਲ ਨਿਬੜ ਗਈ। kirtan ਕੀਤਾ, katha ਕੀਤੀ, ਵਾਰਾਂ ਗਾਈਆਂ, ਪਾਠ ਪੜਿਆ, ਉਹ ਮਹਾਨ ਆ ਜੇ ਧਿਆਨ ਵਿੱਚ ਹੈਗਾ ਤੇ। ਜੇ ਧਿਆਨ ਵਿੱਚ ਨਹੀਂ, ਚਾਹੇ ਉਹ ਕੋਈ ਰਾਗੀ ਆ, ਚਾਹੇ ਕੋਈ ਢਾਡੀ ਆ, ਚਾਹੇ ਕੋਈ kathavachak ਆ, ਚਾਹੇ ਕੋਈ ਪ੍ਰਚਾਰਕ ਆ, ਕਰ ਰਿਹਾ ਰੱਬ ਦੀ ਕੀਰਤੀ ਸਟੇਜ ਤੇ ਬੈਠਾ, ਪਰ ਧਿਆਨ ਵਿੱਚ ਨਹੀਂ ਹੈਗਾ, ਉਹਨੂੰ ਕੀ ਕਹੋਗੇ? ਉਹਨੂੰ ਮੈਂ ਨਹੀਂ ਕਹਿੰਦਾ, ਗੁਰੂ ਪਾਤਸ਼ਾਹ ਨੇ ਆਖਿਆ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਰੋਣ ਹੀ ਡਏ ਆ ਸਾਰੇ, ਕਿਉਂਕਿ ਧਿਆਨ ਵਿੱਚ ਹੈਗਾ ਹੀ ਨਹੀਂ। ਤੇ ਨਾ ਅੰਤਰ ਕਪਟ ਵਿਕਾਰ ਹੈ, ਰੋਏ ਕਿਆ ਕੀਜੈ। ਰੋਣ ਡਏ ਆ ਕਿਉਂਕਿ ਧਿਆਨ ਹੈ ਨਹੀਂ। ਲੋਕਾਂ ਨੂੰ ਸੁਣਾ ਕੇ ਚਲੇ ਗਏ, ਪਰ ਅੰਦਰ ਨੂੰ ਇੱਕ ਅੱਖਰ ਵੀ ਨਹੀਂ ਸੁਣਾਇਆ। ਹੁਣ ਤਾਂ ਨਾ ਲੋਕ ਠੀਕ ਆ। ਸੋ ਧਿਆਨ ਦਾ ਆਉਣਾ ਬੜਾ ਜ਼ਰੂਰੀ ਆ, ਧਿਆਨ ਦਾ ਹੋਣਾ ਬੜਾ ਲਾਜ਼ਮੀ ਆ। ਸੋ ਫਤਿਹ ਦੀ ਸਾਂਝ ਚੜ੍ਹਦੀ ਕਲਾ ਦੇ ਨਾਲ ਪਾਇਓ। ਧਿਆਨ ਤੁਸੀਂ ਵੀ ਰੱਖਿਓ, ਧਿਆਨ ਅਸੀਂ ਵੀ ਰੱਖੀਏ। ਜਦੋਂ ਬੁਲਾਰਾ ਤੇ ਸਰੋਤਾ ਇੱਕ ਹੋ ਜਾਂਦੇ ਆ ਨਾ, ਆਨੰਦ ਉੱਥੇ ਹੀ ਵੱਜਦਾ ਵਾ।
ਗੱਲ ਕਰਨ ਵਾਲਾ ਤੇ ਗੱਲ ਸੁਣਨ ਵਾਲਾ ਇੱਕ ਹੋ ਜਾਣ ਤੇ ਫਿਰ ਗੱਲ ਅਸਰ ਕਰਦੀ ਆ। ਤੁਸੀਂ ਵੇਖਿਆ ਘਰ ਦੇ ਵਿੱਚ ਕਈ ਵਾਰੀ ਦੋਵੇਂ ਜੀ ਬੈਠੇ ਗੱਲ ਕਰਦੇ ਹੋਣ, ਮਾਂ ਪੁੱਤ ਕਰਦੇ ਹੋਣ ਜਾਂ ਪਿਓ ਪੁੱਤ ਕਰਦੇ ਹੋਣ, ਮਾਂ ਧੀ ਬੋਲਦੇ ਹੋਣ, ਤੇ ਇੱਕ ਜਣਾ ਬੋਲੀ ਜਾਂਦਾ ਬੋਲੀ ਜਾਂਦਾ ਬੋਲੀ ਜਾਂਦਾ ਤੇ ਦੂਜਾ ਲਾਗੋਂ ਕਹਿੰਦਾ ਦੁਬਾਰਾ ਦੱਸੀ ਮੈਨੂੰ ਪਤਾ ਨਹੀਂ ਲੱਗਾ। ਪਹਿਲੀ ਉਹਨੇ ਕੰਧ ਨੂੰ ਦੱਸੀ ਆ, ਪਹਿਲੀ ਵੀ ਤੇ ਤੈਨੂੰ ਦੱਸੀ ਉਹਨੇ, ਤੈਨੂੰ ਸਮਝ ਤਦ ਨਹੀਂ ਲੱਗੀ ਵੀ ਤੂੰ ਸਰੀਰ ਕਰਕੇ ਸਾਹਮਣੇ ਸਾ ਪਰ ਧਿਆਨ ਕਿਤੇ ਹੋਰ ਸੀ। ਸੋ ਧਿਆਨ ਦਾ ਵਿੱਚ ਆਉਣਾ ਬੜਾ ਜ਼ਰੂਰੀ ਆ, ਤੇ ਜਿਨ੍ਹਾਂ ਦਾ ਧਿਆਨ ਵਿੱਚ ਆ ਉਹ ਥੋੜਾ ਵੀ ਬਹਿ ਜਾਣਗੇ, ਉਹਨਾਂ ਦਾ ਘੰਟਿਆਂ ਬੱਧੀ ਵਰਗਾ ਵਾ। ਤੇ ਮੇਰੇ ਵਰਗੇ ਘੰਟਿਆਂ ਬੱਧੀ ਵੀ ਬਹਿ ਜਾਣਗੇ ਤੇ ਧਿਆਨ ਵਿੱਚ ਨਾ ਰੱਖਿਆ, ਉਹ ਨਾ ਆਇਆਂ ਵਰਗੇ ਵੀ ਗਿਣੇ ਜਾਣਗੇ ਕਈ ਵਾਰੀ। ਸੋ ਗੁਰੂ ਬਾਬੇ ਦੇ ਚਰਨਾਂ 'ਚ ਧਿਆਨ ਟਿਕਾਓ, ਮਨ ਬਿਰਤੀ ਇਕਾਗਰ ਕਰੋ। ਤੁਸੀਂ ਤੇ ਅਸੀਂ ਇੱਕ ਹੋਈਏ। ਅਸੀਂ ਕਹਿ ਕੇ ਇਹਦੀ ਸਿਫਤ ਕਰਨੀ ਆ, ਤੁਸੀਂ ਸੁਣ ਕੇ ਇਹਦੀ ਸਿਫਤ ਕਰਕੇ ਤੇ ਗੁਰੂ ਦਾ ਜਸ ਲੈ ਜਾਣਾ। ਜਦੋਂ ਤੁਹਾਡਾ ਤੇ ਸਾਡਾ ਤਾਲਮੇਲ ਆਤਮਾ ਦੇ ਤੌਰ ਤੇ ਬਣੂਗਾ ਫਿਰ ਆਨੰਦ ਹੀ ਆਨੰਦ ਆ। ਕਈ ਵਾਰੀ ਵੇਖਿਆ ਬੁਲਾਰਾ ਬਹੁਤ ਬੋਲਦਾ ਪਰ ਆਨੰਦ ਨਹੀਂ ਵੱਜਦਾ। ਕਾਰਨ ਕਿਉਂਕਿ ਸਾਹਮਣੇ ਸਰੋਤਿਆਂ ਦੀ ਹਿੱਲ ਜੁਲ, ਉਹਨਾਂ ਦਾ ਦਿਮਾਗ, ਉਹਨਾਂ ਦਾ ਇਕਾਗਰਤਾ ਨਹੀਂ ਵੱਜਦੀ। ਕਈ ਵਾਰੀ ਸੰਗਤ ਦੀ ਇਕਾਗਰਤਾ ਬਹੁਤ ਹੁੰਦੀ ਆ ਪਰ ਬੁਲਾਰੇ ਦਾ ਧਿਆਨ ਨਹੀਂ ਵਿੱਚ ਹੁੰਦਾ। ਲੋਕੀ ਕਹਿੰਦੇ ਆਨੰਦ ਹੀ ਨਹੀਂ ਵੱਜਾ। ਪਰ ਜਦੋਂ ਦੋਵੇਂ ਇੱਕ ਹੋ ਜਾਣ, ਜਦੋਂ ਦੋਵੇਂ ਇੱਕ ਹੋ ਜਾਣ ਫਿਰ ਆਨੰਦ ਹੀ ਆਨੰਦ ਹੈ। ਆਨੰਦ ਹੀ ਤੁਸੀਂ ਲੈਣਾ ਵਾ, ਆਨੰਦ ਹੀ ਮੈਂ ਲੈਣਾ ਵਾ। ਸੋ ਜੋੜੋ ਹੱਥ, ਝੁਕਾਓ ਸੀਸ, ਮਨ ਬਿਰਤੀ ਇਕਾਗਰ ਕਰੋ, ਫਤਿਹ ਗੱਜ ਕੇ ਬੁਲਾਓ ਤੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰਦੇਵ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਣ, ਆਪ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਪਹਿਲੀ ਵਾਰ ਮੈਂ ਤੁਹਾਡੇ ਨਗਰ ਅੰਦਰ ਇਤਿਹਾਸ ਰਾਹੀਂ ਤੁਹਾਡੀ ਸੇਵਾ ਕਰਨ ਵਾਸਤੇ ਪਹੁੰਚਿਆ ਹਾਂ। ਗੁਰੂ ਬਾਬਾ ਕਿਰਪਾ ਕਰੇ, ਸਮਾਂ ਬਹੁਤ ਕੀਮਤੀ ਆ। ਮੈਂ ਇੱਕ ਮਿੰਟ ਵੀ ਆਪਣਾ ਅਜਾਈ ਨਹੀਂ ਜਾਣ ਦੇਣਾ ਚਾਹੁੰਦਾ, ਕਿਉਂਕਿ ਤੁਸੀਂ ਬਹੁਤ ਸੂਝਵਾਨ ਸਰੋਤੇ ਬੈਠੇ ਹੋ ਤੇ ਸੂਝਵਾਨ ਸਰੋਤਿਆਂ ਨੇ ਪੁਆਇੰਟ ਟੂ ਪੁਆਇੰਟ ਗੱਲ ਸੁਣਨੀ ਆ। ਬਸ ਮੈਂ ਇੰਨੀ ਕੁ ਬੇਨਤੀ ਜ਼ਰੂਰ ਕਰਾਂਗਾ ਵੀ ਧਿਆਨ ਰੱਖਿਓ ਗੁਰੂ ਦੇ ਇਤਿਹਾਸ ਵਿੱਚ। ਸ਼ੁਰੂਆਤ ਮੈਂ ਇੱਥੋਂ ਕਰਨ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਪਾਂ ਕੀ ਵਡਿਆਈ ਕਰ ਸਕਦੇ ਹਾਂ। ਹੈ ਮੇਰੇ 'ਚ ਇੰਨੀ ਔਕਾਤ? ਚਲੋ ਤੁਸੀਂ ਮੈਨੂੰ ਖਿਲਾਰਿਆ ਸਟੇਜ ਉੱਤੇ, ਸਾਡੇ ਤੋਂ ਵਧੀਆ ਵੀ ਰਾਗੀ ਢਾਡੀ ਪ੍ਰਚਾਰਕ kathavachak ਹੈਗੇ ਆ। ਤੁਹਾਨੂੰ ਲੱਗਦਾ ਕਿ ਦੁਨੀਆ ਦਾ ਕੋਈ ਪ੍ਰਚਾਰਕ, ਕੋਈ ਬੁਲਾਰਾ, ਕੋਈ ਵਿਦਵਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਕਰ ਸਕਦਾ?
ਕੋਈ ਨਹੀਂ ਕਰ ਸਕਦਾ। ਸਾਰੀ ਧਰਤੀ ਦਾ ਕਾਗਜ਼ ਬਣਾ ਦਿਓ, ਸਾਰੀ ਧਰਤੀ ਦਾ ਕਾਗਜ਼ ਬਣਾ ਦਿਓ, ਸਾਰੀ ਬਨਸਪਤੀ ਦੀਆਂ ਕਲਮਾਂ ਬਣਾ ਦਿਓ ਤੇ ਸੱਤਾਂ ਸਮੁੰਦਰਾਂ ਦੇ ਪਾਣੀ ਦੀ ਸਿਆਹੀ ਬਣਾ ਦਿਓ ਤੇ ਗੁਰੂ ਗੋਬਿੰਦ ਸਿੰਘ ਦੀ ਸਿਫਤ ਲਿਖਣੀ ਸ਼ੁਰੂ ਕਰ ਦਿਓ। ਸੱਤਾਂ ਸਮੁੰਦਰਾਂ ਦੀ ਸਿਆਹੀ ਮੁੱਕ ਸਕਦੀ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਨਹੀਂ ਮੁੱਕ ਸਕਦੀ। ਬਸ ਜਿਹੜੀ ਗੱਲ ਜੋਗੀ ਅੱਲਾ ਯਾਰ ਖਾਨ ਨੇ ਕਹੀ ਹੈ ਨਾ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਸਿੰਘ ਕੀ ਉਹ ਕਮ ਹੈ। ਸਿੱਖੋ, ਮਾਣ ਕਰਿਆ ਕਰੋ, ਤੁਹਾਡੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਹੈ। ਦੁਨੀਆ ਤੇ ਅਵਤਾਰ ਬਹੁਤ ਹੋਏ, ਰਿਸ਼ੀ ਮੁਨੀ ਬਹੁਤ ਹੋਏ, ਪੈਗੰਬਰ ਬਹੁਤ ਹੋਏ, ਸਾਰੇ ਆਪੋ ਆਪਣੀ ਜਗ੍ਹਾ ਸਤਿਕਾਰਯੋਗ ਆ, ਆਪੋ ਆਪਣੀ ਜਗ੍ਹਾ ਸਾਰੇ ਠੀਕ ਆ, ਪਰ ਫਰਕ ਪਤਾ ਕਿੱਥੇ ਪੈ ਗਿਆ? ਦੁਨੀਆ ਦੇ ਜਿੰਨੇ ਅਵਤਾਰ ਹੋਏ, ਜਿੰਨੇ ਪੈਗੰਬਰ ਹੋਏ, ਜਿੰਨੇ ਰਿਸ਼ੀ ਮੁਨੀ ਹੋਏ, ਉਹਨਾਂ ਨੇ ਆਪਣੇ ਚੇਲਿਆਂ ਦੇ ਕੋਲੋਂ ਆਪਣੇ ਪੈਰੀਂ ਹੱਥ ਲਵਾਏ। ਉਹਨਾਂ ਨੇ ਆਖਿਆ ਵੀ ਅਸੀਂ ਤੁਸੀਂ ਚੇਲੇ ਜੇ, ਅਸੀਂ ਤੁਹਾਡੇ ਰਿਸ਼ੀ ਮੁਨੀ ਅਵਤਾਰ ਪੈਗੰਬਰ ਗੁਰੂ ਆ, ਤੁਹਾਡਾ ਅਧਿਕਾਰ ਆ, ਤੁਹਾਡਾ ਫਰਜ਼ ਬਣਦਾ ਕਿ ਸਾਡੇ ਪੈਰੀਂ ਹੱਥ ਲਾਓ। ਪਰ ਜਦੋਂ ਦੁਨੀਆ ਤੇ ਅਵਤਾਰੀ ਪੁਰਸ਼ਾਂ ਦੀ ਗੱਲ ਚੱਲੂਗੀ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਰਕ ਪਤਾ ਕੀ ਆ? ਮਹਾਰਾਜ ਨੇ ਆਪਣੇ ਸਾਹਮਣੇ ਬੈਠੇ ਚੇਲਿਆਂ ਨੂੰ ਚੇਲੇ ਨਹੀਂ ਸਮਝਿਆ, ਆਪਣੇ ਸਾਹਮਣੇ ਬੈਠੇ ਚੇਲਿਆਂ ਵੱਲ ਹੱਥ ਕਰਕੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਦੁਨੀਆ ਦਾ ਇੱਕੋ ਇੱਕ ਅਵਤਾਰੀ ਪੁਰਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨੇ ਆਪਣੇ ਚੇਲਿਆਂ ਨੂੰ ਚੇਲੇ ਨਹੀਂ, ਆਪਣੇ ਚੇਲਿਆਂ ਨੂੰ ਆਪਣੇ ਧੀਆਂ ਤੇ ਪੁੱਤ ਬਣਾ ਕੇ ਮਾਣ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤ ਵੀ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਾਪ ਵੀ ਕੋਈ ਨਹੀਂ। ਉਹਦੇ ਵਰਗਾ ਪੁੱਤ ਨਹੀਂ ਜੰਮਣਾ ਕਿਤੇ, ਦੁਨੀਆ ਭੱਜ ਕੇ ਵੇਖ ਲੈ ਉਹ ਪੁੱਤ ਕਿੱਦਾਂ ਦਾ ਵਾ। ਲੋਕ ਸਰਵਣ ਦੀ ਸਿਫਤ ਕਰਦੇ ਆ, ਅੱਜ ਵੀ ਕਹਿੰਦੇ ਆ ਪੁੱਤ ਹੋਵੇ ਤੇ ਸਰਵਣ ਵਰਗਾ, ਪੁੱਤ ਹੋਵੇ ਸਰਵਣ ਵਰਗਾ, ਕਿਉਂਕਿ ਸਰਵਣ ਨੇ ਬੁੱਢੇ ਮਾਂ ਪਿਓ ਦੀ ਸੇਵਾ ਕੀਤੀ ਸੀ। ਸਰਵਣ ਮਹਾਨ ਹੈ, ਕੋਈ ਸ਼ੱਕ ਨਹੀਂ, ਪਰ ਜਦੋਂ ਦੁਨੀਆ ਤੇ ਪੁੱਤਾਂ ਦੀ ਲਿਸਟ ਕਿਤੇ ਵੀ ਬਣੀ ਨਾ, ਉਦੋਂ ਪੁੱਤਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਨਾਮ ਬਿਲਕੁਲ ਉੱਤੇ ਆਊਗਾ। ਦੁਨੀਆ ਦੀ ਹਿਸਟਰੀ ਦਾ ਇੱਕੋ ਇੱਕ ਐਸਾ ਇਕਲੌਤਾ ਪੁੱਤ ਜਿਹੜਾ ਆਪ ਯਤੀਮ ਹੋਣਾ ਪ੍ਰਵਾਨ ਕਰ ਲੈਂਦਾ, ਪਰ ਇਸ ਦੇਸ਼ ਦੇ ਕਰੋੜਾਂ ਬੱਚੇ ਯਤੀਮ ਹੋਣ ਤੋਂ ਬਚਾ ਲੈਂਦਾ।
ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਤੇ ਮਿਲਦੀ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ। ਪੰਥ ਸਾਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਕਮਾਲ ਕੋਈ ਨਾ। ਹੋਇਆ ਤੇ ਗੁਰੂ ਆਪੇ ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਾ। ਸਭ ਕੁਝ ਵਾਰ ਕੇ ਖਿੜ ਖਿੜ ਹੱਸਦਾ ਰਹੇ, ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ। ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ।
ਸਿੰਘ ਮਹਾਰਾਜ ਵਰਗਾ ਪੁੱਤ ਕੋਈ ਨਹੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਾਪ ਵੀ ਕੋਈ ਨਹੀਂ। ਚੰਗੇ ਪੁੱਤ ਚੰਗੇ ਪਿਓ ਬਣਦੇ ਆ, ਚੰਗੀਆਂ ਧੀਆਂ ਚੰਗੀ ਮਾਂ ਬਣਦੀ ਆ। ਜਿਹਨੇ ਪੁੱਤ ਬਣ ਕੇ ਸੁੱਖ ਨਹੀਂ ਦਿੱਤਾ, ਉਹਨੇ ਪਿਓ ਬਣ ਕੇ ਸੁੱਖ ਵੀ ਨਹੀਂ ਦੇਣਾ। ਜਿਹਨੇ ਧੀ ਬਣ ਕੇ ਸੁੱਖ ਨਹੀਂ ਦਿੱਤਾ, ਉਹਨੇ ਮਾਂ ਬਣ ਕੇ ਵੀ ਸੁੱਖ ਨਹੀਂ ਦੇਣਾ। ਨੀਂਹ ਥੱਲਿਓਂ ਰੱਖੀ ਜਾਣੀ ਹੈ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤ ਕੋਈ ਨਹੀਂ, ਉਹਦੇ ਵਰਗਾ ਬਾਪ ਵੀ ਕੋਈ ਨਹੀਂ। ਦੁਨੀਆ ਦਾ ਇਕਲੌਤਾ ਬਾਪ ਆ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਵਿੱਚ ਖਲੋ ਕੇ ਕਹਿੰਦਾ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਿੱਸੇ ਆਇਆ। ਸੋ ਐਸੇ ਗੁਰੂ ਦੇ ਚਰਨਾਂ 'ਚ ਕਰੋ ਸਜਦਾ, ਜੋੜੋ ਹੱਥ, ਝੁਕਾਓ ਸੀਸ, ਮਨ ਬਿਰਤੀ ਇਕਾਗਰ ਕਰੋ ਤੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ
ਦਾ ਭਲਾ।